ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਵੀ ਇੱਕ ਰੁੱਖ ਤੇ 100 ਸੁੱਖ। ਅੱਜ ਆਏ ਹਾਂ ਅਸੀਂ ਪਿੰਡ ਕਿਲੀ ਬੋਦਲਾ ਤੇ ਬੜੇ ਧੰਨਵਾਦੀ ਹਾਂ ਅਸੀਂ ਆਪਦੇ ਭਰਾ ਸਾਹਿਬ ਸਿੰਘ ਦੇ, ਖਾਲਸਾ ਜੀ ਦੇ, ਤੇ ਜਿਨ੍ਹਾਂ ਨੇ ਸਾਨੂੰ ਆਹ ਬੂਟਿਆਂ ਦਾ ਪ੍ਰਸ਼ਾਦ ਦਿੱਤਾ। ਇਹ ਰੁੱਖ ਨਹੀਂ ਮਿਲਦੇ, ਨਰਸਰੀ 'ਚ ਵੀ ਗਏ ਆ ਤੇ ਦਿੰਦੇ ਨਹੀਂ ਕੋਈ, ਕਹਿੰਦੇ ਕੋਈ ਕਹਿੰਦਾ ਪਰਚੀਆਂ ਲਿਆਓ, ਕੋਈ ਕਹਿੰਦਾ ਚਿੱਠੀਆਂ ਲਿਆਓ। ਚਲੋ ਇਹ ਵੀਰ ਕੋਲੇ ਭਰਜਾਈ ਸਾਡੀ ਜੌਬ ਕਰਦੀ ਆ, ਬੀਡੀਪੀਓ, ਸੀਡੀਪੀਓ, ਤੇ ਉਹਨਾਂ ਨੇ ਸਾਨੂੰ ਆਹ ਰੁੱਖ ਦਿੱਤੇ ਨੇ ਗਿਫਟ ਦੇ ਤੌਰ ਤੇ, ਤੇ ਧੰਨਵਾਦ ਉਹਨਾਂ ਦਾ। ਤੇ ਅਸੀਂ ਇੱਕ ਨਾ ਹੁਣ ਸਾਨੂੰ ਇੰਨੇ ਕੁ ਮਿਲੇ, ਇੱਕ ਨਾ ਵੰਡੇ ਗਏ, 50 ਕੁ ਬੂਟੇ ਹੈਗੇ ਨੇ, ਤੇ ਅਸੀਂ ਇਹਨਾਂ ਨੇ ਇਹ ਕਿਹਾ ਵੀ ਅਸੀਂ ਪਹਿਲਾਂ ਇਹ ਲਾਵਾਂਗੇ, ਫਿਰ ਇਹਨਾਂ ਤੋਂ ਹੋਰ ਬੂਟੇ ਲੈ ਕੇ ਜਾਵਾਂਗੇ। ਤੇ ਜੇ ਕੋਈ ਭੈਣ ਭਰਾ ਬੂਟੇ ਲਾਉਣ ਦਾ ਚਾਹਵਾਨ ਆ, ਜਿਹਦੇ ਕੋਲ ਜਗ੍ਹਾ ਹੈਗੀ ਆ, ਬੂਟੇ ਭਾਵੇਂ ਅਸੀਂ ਆਪ ਹੀ ਲਾ ਜਾਂਗੇ, ਪਰ ਜੇ ਤੁਹਾਡੇ ਕੋਲ ਜਗ੍ਹਾ ਹੈਗੀ ਆ, ਤੁਸੀਂ ਸਾਨੂੰ ਜਗ੍ਹਾ ਦੱਸੋ, ਅਸੀਂ ਤਾਂ ਪਹੁੰਚ ਕੇ ਤੁਹਾਡੇ ਕੋਲ ਪਹੁੰਚ ਕਰਾਂਗੇ, ਤੁਹਾਨੂੰ ਪੌਦੇ ਵੀ ਦਿਆਂਗੇ ਤੇ ਬੂਟੇ ਵੀ ਅਸੀਂ ਆਪ ਲਾ ਜਾਂਗੇ। ਜੇ ਤੁਸੀਂ ਨਹੀਂ ਲਾ ਸਕਦੇ, ਜੇ ਤੁਸੀਂ ਆਪ ਲਾ ਲੋਗੇ ਤੇ ਇਸ ਤੋਂ ਵੱਡੀ ਕੋਈ ਸੇਵਾ ਨਹੀਂ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਕਿਉਂਕਿ ਗਾਂਹ ਜਿਵੇਂ ਤੁਸੀਂ ਵੇਖਿਆ ਕਿ ਗਰਮੀ ਵੱਧਦੀ ਜਾਂਦੀ ਆ, ਤੇ ਜਿਹੜੀ ਆ ਗਰਮੀ ਨੇ ਹਾਲ ਕੀਤਾ, ਇਸ ਤੋਂ ਗਾਂਹ ਹੋਰ ਵਧਣੀ ਆ, ਏਸੀ ਹੋਰ ਵੱਧਦੇ ਜਾਂਦੇ ਆ, ਪ੍ਰਦੂਸ਼ਣ, ਗੱਡੀਆਂ ਵੱਧਦੀਆਂ ਜਾਂਦੀਆਂ, ਗਰਮੀ ਦਾ ਹਾਲ ਇਸ ਤੋਂ ਵੀ ਬੇਹਾਲ ਹੋਣਾ ਵਾ। ਤੇ ਸਾਰੇ ਭਰਾ ਆਪਾਂ ਜੇ ਅੱਜ ਬੂਟਾ ਲਾਵਾਂਗੇ ਤੇ ਇਹਨੇ 2-3 ਸਾਲਾਂ ਤੱਕ ਮਸਾਂ ਆਪਦਾ ਜਿਹੜਾ ਰੋਹ ਵਿਖਾਉਣਾ ਵਾ। ਤੇ ਇਸ ਕਰਕੇ ਅੱਜ ਹੀ ਲਾਈਏ। ਹੁਣ ਮੌਸਮ ਵੀ ਹੈਗਾ ਵਾ, ਸਾਉਣ ਮਹੀਨਾ ਵਾ, ਮੀਂਹਾਂ ਦਾ ਮੌਸਮ ਆ ਗਿਆ ਵਾ, ਬੂਟਿਆਂ ਨੂੰ ਜ਼ਿਆਦਾ ਕੋਈ ਜ਼ਿਆਦਾ ਲੋੜ ਵੀ ਨਹੀਂ ਦੇਖਭਾਲ ਦੀ, ਇਹਨਾਂ ਨੂੰ ਬਸ ਇੱਕ ਵਾਰ ਤੁਸੀਂ ਲਾਓ ਜ਼ਰੂਰ। ਤੇ ਬਾਕੀ ਜਿਹੜਾ ਬਣਦਾ ਸਰਦਾ ਪਾਣੀ ਪਾਓ, ਇਹਨਾਂ ਧਿਆਨ ਰੱਖੋ, ਬਸ ਡੰਗਰਾਂ ਤੋਂ ਬਚਾਓ ਜ਼ਿਆਦਾ। ਜ਼ਿਆਦਾ ਕੀ ਹੁੰਦਾ ਵੀ ਜੇ ਆਪਾਂ ਸੜਕਾਂ ਤੇ ਲਾ ਦਿੰਦੇ ਆ, ਸਕੂਲਾਂ 'ਚ ਲਾ ਦਿੰਦੇ ਆ, ਜਾਂ ਆਪਾਂ ਸਿਵਿਆਂ 'ਚ ਕਿਤੇ ਵੀ ਲਾ ਦਿੰਦੇ ਆ, ਉੱਥੇ ਕੀ ਹੁੰਦਾ, ਜਿਹੜੇ ਆਜੜੀ ਹੁੰਦੇ ਜਾਂ ਗੁੱਜਰ ਹੁੰਦੇ ਆ, ਉਹ ਬੂਟਿਆਂ ਦੀ ਡੰਡ ਲਾਹ ਜਾਂਦੇ ਆ। ਸਿਰਫ ਭਰਾ ਬਣ ਕੇ ਇੰਨੀ ਨਿਗਾਹ ਜ਼ਰੂਰ ਰੱਖੋ ਕਿ ਇਹਨਾਂ ਨੂੰ ਡੰਗਰਾਂ ਤੋਂ ਬਚਾਇਆ ਜਾਵੇ। ਬੂਟਾ ਉਦੀ ਛੇਤੀ ਛੇਤੀ ਕਿਤੇ ਜਿਹੜਾ ਪਾਣੀ ਵੀ ਥੱਲਿਓਂ ਲੈ ਸਕਦਾ, ਪਰ ਜਦੋਂ ਇੱਕ ਵਾਰ ਆਹ ਜਿਹੜੀ ਮੁੱਛੀ ਗਈ ਨਾ, ਇਹਦੀ ਕਰੁੰਬਲਾਂ ਜਿਹੜੀ ਖਾ ਕੇ ਡੰਗਰ, ਉਹ ਨਹੀਂ ਬਾਅਦ ਚ ਹੁੰਦਾ। ਇਸ ਕਰਕੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਕਈ ਵੀਰ ਮਾਰੇ ਕੀ ਕਰਦੇ ਵੀ ਕਿਸੇ ਦੇ ਮੱਥੇ ਅੱਗੇ ਲਾ ਦਈਏ ਤੇ ਬੂਟਾ ਪੱਟ ਜਾਂਦੇ ਰਾਤ ਨੂੰ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਸਾਹ ਇਕੱਲਾ ਅਸੀਂ ਨਹੀਂ ਲੈਣਾ, ਇਹ ਕਿਸੇ ਹੋਰ ਨੇ ਇਕੱਲੇ ਸਾਹ ਨਹੀਂ ਲੈਣਾ, ਤੁਸੀਂ ਵੀ ਜਿਹੜੇ ਸਾਹ ਲੈਂਦੇ ਆਪਾਂ ਰੁੱਖਾਂ ਤੋਂ ਮਿਲਦਾ ਵਾ, ਤੇ ਜੇ ਰੁੱਖ ਨਾ ਲਏ ਤੇ ਆਕਸੀਜਨ ਮਿਲਣੀ ਔਖੀ ਹੋ ਜਾਣੀ ਜੇ।
ਤੇ ਇੱਕ ਵੀਰੋ, ਮੈਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਬੜਾ ਰੌਲਾ ਪਾਇਆ ਜਾਂਦਾ ਸੋਸ਼ਲ ਮੀਡੀਆ ਤੇ ਕਿ ਜਿਹੜੇ ਕਿਸਾਨਾਂ ਨੇ ਜਿਹੜੇ ਰੁੱਖ ਤਬਾਹ ਕਰ ਦਿੱਤੇ, ਆਪਦੀਆਂ ਜ਼ਮੀਨਾਂ ਤੋਂ ਵੱਢ ਦਿੱਤੇ, ਕੱਟ ਦਿੱਤੇ। ਸੋ ਮੈਂ ਇੱਕ ਇਹ ਬੇਨਤੀ ਕਰਦਾ, ਤੁਸੀਂ ਵੇਖੋ ਇਹ ਕਿਸਾਨਾਂ ਦੇ ਪੁੱਤ ਹੀ ਏ, ਕਿਸਾਨੀ ਇਹਨਾਂ ਦਾ ਪਿਛੋਕੜ ਏ, ਜਿਹੜੇ ਰੁੱਖ ਲਾਉਂਦੇ ਉਹ ਵੀ ਕਿਸਾਨ ਹੀ ਨੇ, ਇਹ ਨਾ ਭੁੱਲਿਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।